ਤੇ ਦੋਸਤੋ, ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨੀ ਸੀਗੀ ਆਪਣੀਆਂ ਭੈਣਾਂ ਨਾਲ, ਤੇ ਮੇਰੀਆਂ ਭੈਣਾਂ ਦੀਆਂ ਕਾਫੀ ਜ਼ਿਆਦਾ ਮੈਨੂੰ ਕਾਲਾਂ ਆ ਰਹੀਆਂ ਨੇ ਤੇ ਉਹ ਮੈਨੂੰ ਪੁੱਛ ਰਹੇ ਨੇ ਵੀ ਤੁਸੀਂ ਜਿਹੜੀ ਆਨਲਾਈਨ ਕਲਾਸ ਲਾ ਰਹੇ ਹੋ, ਕਿਵੇਂ ਲਾ ਰਹੇ ਆ, ਹਨਾ? ਤੇ ਮੈਂ ਸਾਰੀਆਂ ਭੈਣਾਂ ਦੇ ਮਤਲਬ ਉਹ ਚੀਜ਼ ਦਾ ਜਵਾਬ ਦੇਣ ਲੱਗੀ ਹਾਂ ਅੱਜ, ਕਿਉਂਕਿ ਮੈਨੂੰ ਕਾਫੀ ਜ਼ਿਆਦਾ ਕਾਲਾਂ ਆ ਚੁੱਕੀਆਂ ਨੇ ਜਦੋਂ ਦੀ ਆਪਣੀਆਂ ਐਡਮਿਸ਼ਨਾਂ ਸਟਾਰਟ ਹੋਈਆਂ ਨੇ, ਹਨਾ? ਤੇ ਪਤਾ ਨਹੀਂ ਕਿਉਂ ਉਹਨਾਂ ਦੇ ਮਨ 'ਚ ਡਰ ਜਾ ਬੈਠਿਆ ਹੋਇਆ ਇੱਕ। ਤੇ ਹੋ ਸਕਦਾ ਜਿਹੜੀਆਂ ਮੇਰੀਆਂ ਭੈਣਾਂ ਵੀਡੀਓਜ਼ ਦੇਖਦੀਆਂ ਮੇਰੀਆਂ, ਉਹਨਾਂ ਦੇ ਮਨ 'ਚ ਵੀ ਇਹ ਚੀਜ਼ ਦਾ ਡਰ ਹੋਵੇ, ਔਰ ਜਿਨ੍ਹਾਂ ਨੇ ਫੀਸਾਂ ਭਰਤੀ ਉਹਨਾਂ ਦੇ ਮਨ 'ਚ ਵੀ ਇਹ ਚੀਜ਼ ਦਾ ਡਰ ਹੋਵੇ। ਪਰ ਲੇਕਿਨ ਮੈਂ ਤੁਹਾਨੂੰ ਇਹ ਚੀਜ਼ ਦੱਸਣਾ ਚਾਹੁੰਦੀ ਹਾਂ ਵੀ ਤੁਹਾਨੂੰ ਡਰਨੇ ਦੀ ਲੋੜ ਨਹੀਂ ਹੈਗੀ, ਕਿਉਂਕਿ ਜਿਹੜੀ ਤੁਸੀਂ ਸਾਨੂੰ ਪੇਮੈਂਟ ਕੀਤੀ ਆ, ਉਹ ਪੇਮੈਂਟ ਦਾ ਤੁਹਾਨੂੰ ਪੂਰਾ ਫਲ ਮਿਲੂਗਾ ਜ਼ਰੂਰ, ਹਨਾ? ਤੇ ਪਹਿਲੀ ਗੱਲ ਹੈ ਜੀ, ਆਨਲਾਈਨ ਕਲਾਸ ਜਿਹੜੀ ਆਪਾਂ ਲਾਉਂਦੇ ਆ, ਦੋ ਘੰਟੇ ਦੀ ਆਪਣੀ ਕਲਾਸ ਹੁੰਦੀ ਆ, ਠੀਕ ਆ? ਦੋ ਘੰਟੇ ਦੇ ਵਿੱਚ ਮੈਂ ਤੁਹਾਡੇ ਸਾਹਮਣੇ ਫੇਸ ਟੂ ਫੇਸ ਬੈਠੂੰਗੀ। ਆਪਾਂ ਜ਼ੂਮ ਤੇ ਕਲਾਸ ਲਾਉਂਦੇ ਆ ਦੋ ਘੰਟੇ। ਦੇਖੋ, ਨਾ ਤਾਂ ਮੈਂ ਪਾਣੀ ਪੀਣ ਉੱਠਦੀ ਆ ਤੇ ਨਾ ਮੈਂ ਚਾਹ ਪੀਣ ਉੱਠਦੀ ਆ, ਜਦ ਕਿ ਮੇਰੀਆਂ ਭੈਣਾਂ ਮੈਨੂੰ ਕਹਿ ਕੇ ਠਾਲਦੀਆਂ, ਦੀਦੀ ਤੁਸੀਂ ਪੰਜ ਮਿੰਟ ਰੈਸਟ ਕਰ ਲਓ, ਠੀਕ ਹੈ? ਜਿਨ੍ਹਾਂ ਨੇ ਹੁਣ ਤੱਕ ਆਨਲਾਈਨ ਕਲਾਸ ਲਾ ਲਈ ਮੇਰੇ ਕੋਲ, ਠੀਕ ਹੈ ਜੀ। ਤੇ ਬਾਕੀ ਹੁਣ ਜਿਹੜੀਆਂ ਮੇਰੀਆਂ ਭੈਣਾਂ ਮੇਰੇ ਨਾਲ ਜੁੜੀਆਂ ਨੇ, ਉਹਨਾਂ ਨੂੰ ਆਪ ਹੀ ਪਤਾ ਲੱਗ ਜਾਣਾ ਵੀ ਅਸੀਂ ਆਨਲਾਈਨ ਕਲਾਸ ਕਿੱਦਾਂ ਲਾਉਂਦੇ ਆ, ਹਨਾ? ਕਿਉਂਕਿ ਮੈਨੂੰ ਮਤਲਬ ਜ਼ਿਆਦਾਤਰ ਕਾਲਾਂ ਇਹੀ ਆਈਆਂ ਸੀਗੀਆਂ ਮੇਰੀਆਂ ਭੈਣਾਂ ਦੇ ਵੀ ਤੁਸੀਂ ਵੀਡੀਓ ਲਾਉਂਦੇ ਆ ਜਾਂ ਫਿਰ ਤੁਸੀਂ ਆਪ ਸਿਖਾਉਂਦੇ ਆ, ਹਨਾ? ਦੇਖੋ, ਇੱਕ ਘੰਟਾ ਤਾਂ ਹੁੰਦਾ ਆਪਣਾ ਕਟਿੰਗ ਦਾ, ਠੀਕ ਹੈ? ਫਿਰ ਆਪਾਂ ਦੂਜੇ ਤਰ੍ਹਾਂ ਨਾਲ ਲੱਗਦੀ ਆਪਾਂ ਕਰ ਦਿੰਦੇ ਸਟਿਚਿੰਗ ਸ਼ੁਰੂ। ਤੇ ਸਟਿਚਿੰਗ ਵੀ ਐਦਾਂ ਨਹੀਂ ਹੈਗਾ ਵੀ ਤੁਹਾਨੂੰ ਮੈਂ ਵੀਡੀਓ ਲਾਤੀ ਜਾਂ ਮੂਹਰੇ, ਜਾਂ ਮੈਂ ਤੁਹਾਨੂੰ ਇਦਾਂ ਹੀ ਮਤਲਬ ਲਾਈਵ ਕਰਕੇ ਬਿਠਾ ਲਿਆ, ਹਨਾ, ਵੀ ਮੈਂ ਤੁਹਾਨੂੰ ਬਸ ਇਦਾਂ ਦੱਸਤਾ, ਜਦ ਕਿ ਮਤਲਬ ਕੈਮਰਾ ਮਤਲਬ ਇਹਦੇ ਮਸ਼ੀਨ ਦੇ ਉੱਪਰ ਹੋਊਗਾ ਤੇ ਤੁਹਾਨੂੰ ਕੱਲੀ ਕੱਲੀ ਸਿਲਾਈ ਦਿਖੂਗੀ ਵੀ ਆਪਾਂ ਸਿਲਾਈ ਕਿੱਥੇ ਤੇ ਕਿੱਥੇ ਲੈ ਕੇ ਜਾ ਰਹੇ ਹਾਂ, ਠੀਕ ਆ? ਆਪਣੀਆਂ ਭੈਣਾਂ ਤੇ ਪੂਰੇ ਦੋ ਘੰਟੇ ਲਾਉਣੀ ਆ, ਕਿਉਂਕਿ ਤੁਸੀਂ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਫੀਸਾਂ ਪੇ ਕਰਦੇ ਆ, ਹਨਾ? ਮੈਂ ਇਹ ਚੀਜ਼ ਜ਼ਿਆਦਾ ਨਹੀਂ ਵੀਡੀਓ ਪਾਉਣਾ ਚਾਹੁੰਦੀ ਵੀ ਹਾਂ ਆਪਣੀ ਆਨਲਾਈਨ ਕਲਾਸ ਲੱਗਦੀ ਹੈ ਜੀ, ਆਪਣੀ ਆਨਲਾਈਨ ਕਲਾਸ ਲੱਗਦੀ ਹੈ, ਠੀਕ ਆ? ਕਿਉਂਕਿ ਮੈਂ ਚਾਹੁੰਦੀ ਆ ਵੀ ਆਪਾਂ ਘੱਟ ਤੋਂ ਘੱਟ ਸਟੂਡੈਂਟਾਂ ਨੂੰ ਹੀ ਕਵਰ ਕਰੀਏ। ਜੇ ਹੁਣ ਮੰਨ ਲਓ ਮੈਂ ਸਟੂਡੈਂਟ ਕਾਫੀ ਜ਼ਿਆਦਾ ਇਕੱਠੇ ਕਰ ਲਏ, ਹਨਾ, ਜੇ ਉਹਨਾਂ ਨੂੰ ਸਿੱਖਣ ਨੂੰ ਕੁਝ ਨਾ ਮਿਲਿਆ, ਫਿਰ ਉਹਦਾ ਕੋਈ ਫਾਇਦਾ ਨਹੀਂ ਹੈਗਾ। ਤੇ ਮੈਂ ਚਾਹੁੰਦੀ ਆ ਬਸ ਮੇਰੇ ਕੋਲ ਚਾਹੇ ਦਸ ਸਟੂਡੈਂਟ ਹੋਣ, ਦਸ ਵੀ ਬਹੁਤ ਨੇ, ਪਰ ਦਸੇ ਸਟੂਡੈਂਟ ਮੇਰੇ ਤੋਂ ਖੁਸ਼ ਹੋ ਕੇ ਜਾਣ, ਹਨਾ, ਵੀ ਮੈਨੂੰ ਕੱਲ੍ਹ ਦੁਆਵਾਂ ਦੇਣ। ਬਸ ਇਹ ਨਾ ਹੋਵੇ ਕੋਈ ਬਦਦੁਆ ਨਾ ਦਵੇ ਵੀ ਹਾਂ ਵੀ ਤੁਸੀਂ ਆਨਲਾਈਨ ਕਲਾਸ ਬਿਲਕੁਲ ਘਟੀਆ ਲਾਉਂਦੇ ਆ, ਵੀ ਸਾਡੇ ਮੂਹਰੇ ਵੀਡੀਓ ਲਾ ਕੇ ਰੱਖ ਦਿੰਦੇ ਆ, ਹਨਾ? ਕਿਉਂਕਿ ਦੇਖੋ, ਆਪਣਾ ਵੀਡੀਓ ਲਾਉਣ ਦਾ ਕੋਈ ਵੀ ਮਕਸਦ ਨਹੀਂ ਹੈਗਾ। ਤੇ ਮਤਲਬ ਜਿਹੜੀ ਵੀਡੀਓ ਦੀ ਗੱਲ ਕਰਦੇ ਆ ਤੁਸੀਂ, ਉਹ ਵੀਡੀਓ ਤਾਂ ਮੈਂ ਮਤਲਬ YouTube ਤੇ ਵੀ ਪਾਉਂਦੀ ਆ ਵਾਧੂ, ਠੀਕ ਆ? ਕਿਉਂਕਿ ਮੈਨੂੰ ਵੀਡੀਓ ਲਾਉਣ ਦਾ ਕੋਈ ਲੋੜ ਹੀ ਨਹੀਂ ਸੀ ਪੈਂਦੀ ਹੈਗੀ, ਕਿਉਂਕਿ ਆਪਾਂ YouTube ਤੇ ਵੀਡੀਓ ਹੀ ਲਾਉਂਦੇ ਹੁੰਦੇ ਆ ਸਾਰੀ, ਠੀਕ ਆ? ਤੇ ਬਾਕੀ ਜਿਹੜੀ ਆਨਲਾਈਨ ਕਲਾਸ ਹੈ, ਉਹ ਫੇਸ ਟੂ ਫੇਸ ਹੋਊਗੀ। ਤੇ ਬਾਕੀ ਤੁਹਾਨੂੰ ਕੁਐਸਚਨ ਜਿਹੜੇ ਤੁਸੀਂ ਮੈਨੂੰ ਕਰਨੇ ਆ, ਤੁਸੀਂ ਬੋਲ ਕੇ ਵੀ ਮੈਨੂੰ ਕਰ ਸਕਦੇ ਆ। ਬਾਈ ਚਾਂਸ ਕੋਈ ਆਪਾਂ ਕੋਈ ਮਤਲਬ ਬਰੀਕੀ ਚੀਜ਼ ਸਮਝਾ ਰਹੇ ਹੋ, ਉਹਦੇ ਵਿੱਚ ਤੁਸੀਂ ਨਹੀਂ ਕੁਐਸਚਨ ਪੁੱਟ ਕਰ ਸਕਦੇ ਮੈਨੂੰ, ਤੇ ਤੁਸੀਂ ਮੈਨੂੰ ਲਾਸਟ ਵਿੱਚ ਮੈਂ ਵੀਹ ਮਿੰਟ ਦਿੰਦੀ ਹੁੰਦੀ ਆ ਸਾਰੀਆਂ ਭੈਣਾਂ ਨੂੰ। ਵੀਹ ਮਿੰਟ ਦਾ ਮਤਲਬ ਉਹ ਤੁਹਾਡੇ ਹੀ ਟਾਈਮ ਹੁੰਦਾ। ਵੀਹ ਮਿੰਟ ਦੇ ਵਿੱਚ ਤੁਸੀਂ ਸਾਰਿਆਂ ਨੇ ਆਪਣੇ ਆਪਣੇ ਕੁਐਸਚਨ ਨੂੰ ਕਰਨੇ ਆ ਤੇ ਆਨਸਰ ਦੇਣ ਦਾ ਮੇਰਾ ਫਰਜ਼ ਹੈ, ਠੀਕ ਹੈ ਜੀ? ਤੇ ਐਦਾਂ ਲੱਗਦੀ ਹੈ ਜੀ ਆਪਣੀ ਆਨਲਾਈਨ ਕਲਾਸ। ਕੋਈ ਆਪਾਂ ਵੀਡੀਓ ਨਹੀਂ ਲਾਉਂਦੇ, ਮੈਂ ਤੁਹਾਨੂੰ ਬਾਰ-ਬਾਰ ਕਹਿੰਦੀ ਆ, ਕਿਉਂਕਿ ਤੁਹਾਨੂੰ ਡਰਨੇ ਦੀ ਲੋੜ ਨਹੀਂ ਹੈਗੀ, ਕਿਉਂਕਿ ਆਪਾਂ ਆਨਲਾਈਨ ਕਲਾਸ ਦੋ ਘੰਟੇ ਦੇ ਵਿੱਚ ਕਟਿੰਗ ਤੇ ਸਟਿਚਿੰਗ ਮਸ਼ੀਨ ਦੇ ਉੱਪਰ ਬੈਠ ਕੇ ਹੀ ਤੁਹਾਨੂੰ ਮੈਂ ਸਿਖਾਉਂਗੀ ਸਾਰਾ ਕੁਝ। ਤੇ ਕਾਊਂਟਰ ਦੇ ਕੋਲ ਖੜ ਕੇ ਮੈਂ ਤੁਹਾਨੂੰ ਕਟਿੰਗ ਦੱਸੂਗੀ, ਮਸ਼ੀਨ ਦੇ ਕੋਲ ਬੈਠ ਕੇ ਮੈਂ ਤੁਹਾਨੂੰ ਸਟਿਚਿੰਗ ਦੱਸੂਗੀ, ਠੀਕ ਆ? ਮੈਂ ਹੁਣ ਇਹ ਸਪੈਸ਼ਲੀ ਵੀਡੀਓ ਤਾਂ ਬਣਾਈ ਹੈ ਕਿਉਂਕਿ ਮੈਨੂੰ ਕਾਫੀ ਜ਼ਿਆਦਾ ਕਾਲਾਂ ਆਈ ਜਾਂਦੀਆਂ ਆਈ ਜਾਂਦੀਆਂ, ਹਨਾ, ਤੇ ਤਾਂ ਕਰਕੇ ਮੈਂ ਵੀਡੀਓ ਤੁਹਾਡੇ ਲਈ ਸਪੈਸ਼ਲੀ ਬਣਾਈ ਆ।